ਲਾਉਣਾ ਚਾਹੁੰਦੇ ਹਾਂ ਕਿ ਜੋ ਸਰਕਾਰ ਆਪਣੀ ਮੌਜੂਦਾ ਪੰਜਾਬ ਸਰਕਾਰ, ਇਹਨੇ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਐਸੇ ਅਦਾਰੇ ਸੀ ਜਿਨ੍ਹਾਂ ਅਦਾਰਿਆਂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾਂ ਕੁਝ ਅਦਾਰਿਆਂ ਤੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਗ੍ਰਾਂਟਾਂ ਵਾਪਸ ਲੈਣ ਦੀ ਕੋਸ਼ਿਸ਼ ਕੀਤੀ। ਜਿਵੇਂ ਤੁਸੀਂ ਸਭ ਤੋਂ ਪਹਿਲਾਂ ਲੈਂਡ ਪੂਲਿੰਗ ਦਾ ਮਸਲਾ ਸੀ, ਉਸ ਤੋਂ ਬਾਅਦ ਫਿਰ ਪੰਚਾਇਤਾਂ ਦਾ ਮਸਲਾ ਆਇਆ, ਪੰਚਾਇਤਾਂ ਤੋਂ ਬਾਅਦ ਫਿਰ ਤੁਹਾਡਾ ਮੰਡੀ ਬੋਰਡ ਦਾ ਮਸਲਾ ਆ ਗਿਆ, ਬਿਜਲੀ ਬੋਰਡ ਦਾ ਮਸਲਾ ਆ ਗਿਆ, ਬਿਜਲੀ ਬੋਰਡ ਦਾ ਫਿਰ ਈਵਨ ਖੇਤੀਬਾੜੀ ਯੂਨੀਵਰਸਿਟੀ ਦਾ ਮਸਲਾ ਆ ਗਿਆ, ਜਿਹੜੀ ਬਾਗਬਾਨੀ ਦੀ ਜ਼ਮੀਨ ਹੈ। ਜਿਹੜੀ ਕੋਈ ਇੱਕ ਐਸਾ ਅਦਾਰਾ ਨਹੀਂ ਜਿਹੜਾ ਅਦਾਰਾ ਸਰਕਾਰ ਨੇ ਛੱਡਿਆ ਹੋਵੇ ਕਿ ਵੀ ਤੁਸੀਂ ਭਾਈ ਸਾਨੂੰ ਪੈਸੇ ਦੀ ਲੋੜ ਆ, ਵੇਚੋ ਜਾਂ ਜੋ ਮਰਜ਼ੀ ਕਰੋ। ਹੁਣ ਜਿਹੜਾ ਇੱਕ ਪੰਜਾਬ ਸਟੇਟ ਆਪਣੇ ਜਿਹੜੀ ਸਟੇਟ ਐਕਸਪੋਰਟ ਕਾਰਪੋਰੇਸ਼ਨ ਹੈ, ਇਹਦੇ ਜਿਹੜਾ PSIEC ਆਪਾਂ ਇਹਨੂੰ ਕਹਿੰਦੇ ਆ, ਇਹਦਾ ਇਹ ਅਦਾਰਾ ਹੈ, ਖੁਦ ਮੁਖਤਿਆਰ ਅਦਾਰਾ ਹੈ। ਹੁਣ ਇਹਦੇ ਅੰਦਰੋਂ ਸਰਕਾਰ ਨੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ। ਜਿਹੜੀ ਸਾਡੀ ਸਰਕਾਰ ਵੇਲੇ 2019-20 ਦੇ ਵਿੱਚ 243.73 ਕਰੋੜ ਰੁਪਈਆ ਜਿਹੜੀ ਅਸੀਂ ਡਿਵੈਲਪਮੈਂਟ ਵਾਸਤੇ, ਤੁਸੀਂ ਦੇਖਿਆ ਹੋਣਾ ਵੀ ਲੁਧਿਆਣਾ ਦੀ ਜਿਹੜੀ ਸਾਈਕਲ ਵੈਲੀ ਹੈ ਜਾਂ ਹੋਰ ਜਿੰਨੇ ਵੀ ਫੋਕਲ ਪੁਆਇੰਟ ਨੇ, ਉਹਨਾਂ ਨੂੰ ਡਿਵੈਲਪ ਕਰਨ ਵਾਸਤੇ ਸਰਕਾਰ ਨੂੰ ਪੈਸੇ ਦਿੱਤੇ ਗਏ। ਬਕਾਇਦਾ ਇਹ ਜਿਹੜੇ ਸਾਰੇ ਪੈਸੇ ਸੀ, ਜਿਹੜੇ ਗ੍ਰਾਂਟ ਇਨ ਏਡ ਇਹਨੂੰ ਕਹਿੰਦੇ ਨੇ, ਕਿ ਸਾਰੇ ਜਿਹੜੇ ਪੈਸੇ ਸੀ ਇਹ ਆਲਰੇਡੀ ਉਹ ਐਕਸਪੈਂਸ ਹੋ ਚੁੱਕੇ ਨੇ, ਇਨਵੈਸਟ ਹੋ ਚੁੱਕੇ ਨੇ, ਉਹ ਕੋਈ ਪੈਸਾ ਬਚਿਆ ਨਹੀਂ। ਪਰ ਸਰਕਾਰ ਨੇ ਕੀਤਾ ਕਿ ਪਿੱਛੇ ਜਿਹੇ 20 ਅਗਸਤ ਨੂੰ ਇੱਕ ਆਪਣਾ 500 ਕਰੋੜ ਰੁਪਏ ਇਸ ਕਰਨ ਦਾ ਫੈਸਲਾ ਲਿਆ, ਪਰ ਉਹਦੇ ਖਿਲਾਫ ਜਿਹੜੇ ਮੁਲਾਜ਼ਮ ਨੇ ਵਿਚਾਰੇ ਸਾਰੇ ਉੱਥੋਂ ਦੇ EMPLOYEE ਨੇ, ਜਿਹੜੇ ਆਪਣੇ ਫਿਊਚਰ ਵਾਸਤੇ ਬੜੇ ਫਿਕਰਮੰਦ ਨੇ, ਇਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਕੇਸ ਪਾਤਾ। ਜਦੋਂ ਕੇਸ ਪਟੀਸ਼ਨ ਪਾਈ ਤਾਂ ਪਟੀਸ਼ਨ ਤੋਂ ਬਾਅਦ ਸਰਕਾਰ ਨੇ ਪਿੱਛੇ ਹਟ ਕੇ ਜਿਹੜਾ ਨੋਟੀਫਿਕੇਸ਼ਨ ਕੀਤਾ ਸੀ ਉਹ ਰੱਦ ਕਰਤਾ ਤੇ ਇਹਨਾਂ ਨੇ ਆਪਣੀ ਪਟੀਸ਼ਨ ਵਾਪਸ ਲੈ ਲਈ। ਉਸ ਤੋਂ ਬਾਅਦ ਕੀਤਾ ਕਿ ਸਰਕਾਰ ਨੇ ਅੰਦਰ ਖਾਤੇ ਕਿ ਇੱਕ ਐਸਾ ਸਿਸਟਮ ਚਲਾਇਆ ਕਿ ਜਿਹੜਾ 243.73 ਕਰੋੜ ਰੁਪਇਆ ਸੀਗਾ, ਵਨ ਡੇ ਦੇ ਵਿੱਚ ਹੀ ਸਾਰੇ ਬੋਰਡ ਦੀ ਮੀਟਿੰਗ, ਉਹ ਡਾਇਰੈਕਟਰ ਆਫ ਬੋਰਡ the meeting ਕਰ ਲਈ ਔਰ ਫਟਾਫਟ ਜਿਹੜੇ ਪੈਸੇ ਸੀ ਉਹ ਗ੍ਰਾਂਟ ਦੇ ਇਹਨਾਂ ਤੋਂ ਵਾਪਸ ਲੈ ਲਏ। ਯਾਨੀ ਕਿ ਉਹ ਪੈਸੇ ਗ੍ਰਾਂਟ ਤਾਂ ਖਰਚ ਹੋ ਚੁੱਕੀ ਸੀ। ਕਦੇ ਕੋਈ ਜਿਹੜੀ ਗ੍ਰਾਂਟ ਆਪਾਂ ਕਦੇ ਡਿਵੈਲਪਮੈਂਟ ਤੇ ਲਾਤੀ, ਮੁੜ ਕੇ ਵਾਪਸ ਆਉਂਦੀ ਹੁੰਦੀ ਹੈ? ਸਰਕਾਰ ਕਦੇ ਵਾਪਸ? ਇਹ ਪਹਿਲਾ ਇਤਿਹਾਸ ਦੇ ਵਿੱਚ ਫੈਸਲਾ ਸਰਕਾਰ ਦਾ ਜਿਹੜਾ ਪੰਜਾਬ ਮਾਰੂ ਫੈਸਲਾ ਹੈ। ਪਰ ਇਹਨਾਂ ਨੇ ਕੀਤਾ ਕੀ ਉਹਦੇ ਵਿੱਚ ਕਿ ਵੀ ਮੁੜ ਕੇ ਇਹਨਾਂ ਨੇ ਉਹ ਮਸਲੇ ਜਿਹੜੀ ਇਹਨਾਂ ਕੋਲ FDR ਪਈ ਸੀ, ਇੱਕ ਮਿਆਦੀ ਰਕਮ ਪਈ ਸੀ ਨਾ ਕੋਈ, ਉਹ ਤੋੜਵਾ ਕੇ ਉਹਦੇ ਪੈਸੇ ਵਾਪਸ ਲੈ ਗਏ। ਇਹ ਹੋ ਸਕਦਾ ਕਦੇ ਪੋਸੀਬਲ ਹੋ ਸਕਦਾ? ਚਲੋ, ਇਹਨਾਂ ਨੇ ਉਹ ਪੈਸੇ ਵਾਪਸ ਲੈ ਲਏ, ਤਾਂ ਜਦੋਂ ਸਮਾਂ ਇਹ ਨਹੀਂ ਸੀਗਾ, ਨਾ ਤਾਂ ਉਹਨੂੰ ਚੈਲੰਜ ਕਰ ਸਕਦੇ ਸੀ ਇਹ, ਤੇ ਨਾ ਸਮਾਂ ਸਰਕਾਰ ਨੇ ਦਿੱਤਾ ਵੀ ਇਹਦਾ ਕਰਨ ਦਾ। ਪਰ ਹੁਣ ਜਿਹੜੀ ਵੱਡੀ ਗੱਲ ਹੈ ਕਿ ਹੁਣ ਦੁਬਾਰੇ ਫੇਰ ਉਹੀ ਗੱਲ ਹੋ ਗਈ ਕਿ 250 ਕਰੋੜ ਰੁਪਇਆ ਹੋਰ ਵੀ ਚਾਹੀਦਾ। ਉਹਦੇ ਬਾਅਦ ਸਰਕਾਰ ਨੇ ਫੇਰ ਪ੍ਰੋਸੀਡਿੰਗ ਸ਼ੁਰੂ ਕਰਤੀ। ਇਹ ਫੇਰ ਹਾਈ ਕੋਰਟ 'ਚ ਗਏ ਹੋਏ ਨੇ, ਸ਼ਾਇਦ ਹਾਈ ਕੋਰਟ 'ਚ ਤਰੀਕ ਇਹਦੀ ਕੱਲ੍ਹ ਨੂੰ ਲੱਗੀ ਹੋਈ ਹੈ, ਕੱਲ੍ਹ ਨੂੰ ਲੱਗੀ ਹੋਈ ਹੈ। ਵੀ ਕੀ ਸਰਕਾਰ ਕੋਈ ਜਿਹੜਾ ਇਹੋ ਜਿਹਾ ਅਦਾਰਾ ਜਿਹੜਾ ਪੈਸੇ ਕਮਾਉਣ ਵਾਲਾ, ਜਦੋਂ ਰੁਜ਼ਗਾਰ ਪੈਦਾ ਹੋਣਾ, ਜਦੋਂ ਇੰਡਸਟਰੀ ਪ੍ਰਮੋਟ ਹੋਣੀ ਹੈ, ਕੋਈ ਛੱਡਣਾ ਜ਼ਰੂਰੀ ਨਹੀਂ ਹੋਣਾ ਪੰਜਾਬ ਦੇ ਵਿੱਚ।
ਤੇ ਉਹਦੇ ਤਹਿਤ ਇਹਨਾਂ ਨੇ ਹੁਣ ਦੁਬਾਰੇ ਉਹਦੇ ਖਿਲਾਫ ਗਏ ਨੇ। ਅਸੀਂ ਇਹਦੀ ਪੁਰਜੋਰ ਨਿੰਦਾ ਕਰਦੇ ਹਾਂ ਕਾਂਗਰਸ ਪਾਰਟੀ ਵੱਲੋਂ। ਸਾਡੀਆਂ ਸਰਕਾਰਾਂ ਨੇ ਗ੍ਰਾਂਟਾਂ ਦਿੱਤੀਆਂ ਹੋਈਆਂ, ਅਸੀਂ ਸਾਰੇ ਅਦਾਰਿਆਂ ਨੂੰ ਕਦੇ ਵੀ ਹੱਥ ਨਹੀਂ ਪਾਇਆ, ਸਾਰੇ ਅਦਾਰਿਆਂ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਰੇ ਅਦਾਰੇ ਅੱਗੇ ਵਧਣ ਤੇ ਪੰਜਾਬ ਦੀ ਸੇਵਾ ਕਰਨ। ਪਰ ਇਹਨਾਂ ਨੇ ਤਾਂ ਇਹਨਾਂ ਦਾ ਸਾਰੇ ਦਾ ਜਿਹੜਾ ਭਵਿੱਖ ਵੀ ਦਾਅ ਤੇ ਲਾਤਾ। ਜੇ ਇਹਨਾਂ ਕੋਲ ਪੈਸਾ ਹੀ ਚਲਾ ਗਿਆ ਤੇ ਤਨਖਾਹ ਮਿਲਣੀ ਮੁਸ਼ਕਲ ਹੋ ਜਾਣਗੀਆਂ, ਕੱਲ੍ਹ ਅਦਾਰਾ ਬੰਦ ਹੋ ਜਾਊਗਾ, ਫਿਰ ਨਾ ਅਸੀਂ ਇਹਨੂੰ ਸੇਲ ਕਰਨਾ, ਅਸੀਂ ਫਿਰ ਕਰਨਗੇ, ਬੈਂਕਰਪਟ ਹੋ ਜਾਊਗਾ। ਪਰ ਸਰਕਾਰ ਦੀ ਨੀਤੀ ਚੰਗੀ ਨਹੀਂ ਹੈ। ਇਹਦੇ ਖਿਲਾਫ ਅੱਜ ਇਹ ਵਿਚਾਰੇ ਸਾਰੇ ਮੇਰੇ ਕੋਲ ਚੱਲ ਕੇ ਆਏ ਸੀਗੇ ਤੇ ਮੈਂ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਕਾਂਗਰਸ ਪਾਰਟੀ ਤੁਹਾਡੇ ਨਾਲ ਹੈ। ਅੱਜ ਪ੍ਰਧਾਨ ਸਾਹਿਬ ਦਿੱਲੀ ਗਏ ਹੋਏ ਨੇ, ਈਵਨ ਬਾਜਵਾ ਸਾਹਿਬ ਉੱਥੇ ਤਰਨ ਤਾਰਨ ਇਲੈਕਸ਼ਨ ਦੇ ਵਿੱਚ ਆਏ ਨੇ। ਤੇ ਮੈਂ ਇਸ ਕਰਕੇ ਫਿਰ ਮੈਂ ਕਿਹਾ ਵੀ ਇਹ ਬਹੁਤ ਆਪਾਂ ਨੂੰ ਜਿਹੜਾ ਐਮਰਜੈਂਸੀ ਮੁੱਦਾ ਹੈਗਾ ਤੇ ਮੈਂ ਇਹ ਮੁੱਦੇ ਨੂੰ ਉਠਾ ਕੇ ਤਾਂ ਕਿ ਕੱਲ੍ਹ ਨੂੰ ਅਖਬਾਰਾਂ 'ਚ ਪਬਲਿਸ਼ ਹੋਊਗਾ, ਇਸ ਗੱਲ ਦਾ ਨੋਟਿਸ ਹਾਈ ਕੋਰਟ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਤੁਹਾਡੇ ਰਾਹੀਂ ਮਾਨਯੋਗ ਹਾਈ ਕੋਰਟ ਨੂੰ ਕਿ ਵੀ ਤੁਸੀਂ ਜਿਹੜਾ ਇਹ ਇਹਨਾਂ ਦਾ ਫਿਊਚਰ ਬਚਾਓ ਤੇ ਜਿਹੜੇ ਸਾਡੇ ਪੰਜਾਬ ਦੇ ਅਦਾਰਿਆਂ ਤੇ ਇੱਦਾਂ ਕੋਈ ਡਾਕੇ ਪੈ ਰਹੇ ਨੇ, ਉਹਨੂੰ ਰੋਕੋ। ਇਹ ਬਹੁਤ ਮਾੜੀ ਗੱਲ ਹੈ ਕਿ ਪੰਜਾਬ ਦੇ ਜਿੰਨੇ ਵੀ ਸਾਡੇ ਆਰਥਿਕ ਵਸੀਲੇ ਨੇ, ਉਹ ਸਾਰੇ ਲੁੱਟੇ ਜਾ ਰਹੇ ਨੇ। ਆਪਾਂ ਹਾਲਾਤ ਹੁੰਦੇ ਨੇ ਕਿ ਇੱਕ ਵਾਰੀ ਨਾ ਆਪਾਂ ਕੋਈ ਪਿੰਡ ਦੀ ਆਮ ਐਗਜ਼ਾਮਪਲ ਕਰ ਲੈਂਦੇ ਹਾਂ ਕਿ ਕਿਸੇ ਘਰ ਦਾ ਮੁੰਡਾ ਖਰਾਬ ਹੋ ਜੇ, ਨਸ਼ਿਆਂ 'ਚ ਪੈ ਜੇ, ਬੁਰੇ ਹਾਲ ਪੈ ਜੇ, ਉਹ ਪਹਿਲਾਂ ਹੌਲੀ ਹੌਲੀ ਸਾਰੀ ਚੀਜ਼ਾਂ ਵੇਚਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਉਹਨੂੰ ਕਦੇ ਨਾ ਤਾਂ ਕਦੇ ਫਿਰ ਘਰੋਂ ਕਦੇ ਚਮਚੇ ਚੱਕ ਕੇ ਵੇਚਣਾ ਸ਼ੁਰੂ ਕਰ ਦਿੰਦਾ, ਕਦੇ ਕੁਛ ਵੀ ਕੋਸ਼ਿਸ਼ ਕਰਦਾ ਹੈ ਕਿ ਮੇਰਾ ਨਸ਼ਾ ਪੂਰਾ ਹੋਵੇ। ਭਈ ਇਹੀ ਹਾਲ ਪੰਜਾਬ ਸਰਕਾਰ ਦਾ ਹੋਇਆ ਪਿਆ ਕਿ 4 ਸਾਲ ਸਰਕਾਰ ਨੇ ਇਸ ਕਗਾਲੀ ਤੇ ਲਿਆ ਕੇ ਸਰਕਾਰ ਅਸੀਂ ਖੜ੍ਹੇ ਕਰਤੇ ਆ ਕਿ ਕੋਈ ਅਦਾਰਾ ਐਸਾ ਨਹੀਂ ਜਿਹੜਾ ਇਸ ਵੇਲੇ ਫਿਕਰਮੰਦ ਨਾ ਹੋਵੇ। ਹੁਣ ਦੇਖੋ, ਜਿੰਨੇ ਵੀ ਖੁਦ ਅਦਾਰੇ ਨੇ, ਚਾਹੇ ਬਿਜਲੀ ਬੋਰਡ ਆ, ਮੰਡੀ ਬੋਰਡ ਆ, ਜਾਂ ਆਪਣਾ ਯੂਨੀਵਰਸਿਟੀ ਹੈ, ਜਾਂ ਇਹ ਕਾਰਪੋਰੇਸ਼ਨ ਹੈ, ਕਿ ਇਹਨਾਂ ਅਦਾਰਿਆਂ ਦੇ ਜਿਹੜੇ ਮੁਲਾਜ਼ਮ, ਉਹਨਾਂ ਦਾ ਫਿਊਚਰ ਨਹੀਂ ਚਾਹੀਦਾ ਆਪਾਂ ਨੂੰ? ਜਿੱਥੋਂ ਸਾਨੂੰ ਪੰਜਾਬ ਨੂੰ ਇੱਕ ਸੇਧ ਮਿਲਣੀ ਆ ਜਾਂ ਰੁਜ਼ਗਾਰ ਪੈਦਾ ਹੋਣੇ ਨੇ, ਇੰਡਸਟਰੀ ਪ੍ਰਮੋਟ ਹੋਣੀ ਹੈ, ਜਾਂ ਸਾਡੀ ਖੇਤੀਬਾੜੀ ਨੂੰ ਅਸੀਂ ਤਰੱਕੀ ਕਰਨੀ ਆ, ਜਾਂ ਅਸੀਂ ਜਿਹੜਾ ਮੰਡੀ ਬੋਰਡ ਸਾਡਾ ਜਿਹੜਾ ਮੈਡੀਕਲ ਸਿਸਟਮ ਹੈ ਉਹਨੂੰ ਵਧੀਆ ਤਰੀਕੇ ਚਲਾਉਣਾ ਹੈ, ਜਾਂ ਅਸੀਂ ਜਿਹੜੇ ਸਾਡੇ ਜਿਹੜਾ ਸ਼ੋਰੂਮ ਅਲਾਟ ਹੋਏ ਨੇ ਉਹਨਾਂ ਵਿਚਾਰਿਆਂ ਨੂੰ ਬਚਾਉਣਾ ਹੈ, ਤੇ ਇਹ ਕੀ ਸਰਕਾਰ ਦੀ ਸੋਚ ਹੈ? ਜੇ ਸਰਕਾਰ ਕੱਲ੍ਹ ਤਾਂ ਕਹਿੰਦੀ ਸਰਕਾਰ ਕਿ ਸਾਡੇ ਕੋਲ ਪੈਸੇ ਸਰਪਲਸ, ਸਾਡੇ ਕੋਲ ਇੰਨੀ ਇਨਕਮ ਸਰਪਲਸ, ਉਸ ਲੋੜ ਨਹੀਂ ਕਿਸੇ ਕਰਜ਼ਾ ਲੈਣ ਦੀ। ਅੱਜ ਸਰਕਾਰ ਜਿਹੜੇ ਆਪਣੇ ਜਿਹੜੇ ਅਸਾਸੇ ਉਹ ਵੇਚਣੇ ਸ਼ੁਰੂ ਕਰ ਸਰਕਾਰ ਨੇ, ਸਰਕਾਰ ਕਿੱਥੇ ਜਾ ਕੇ ਖੜੂਗੀ? ਇਸ ਕਰਕੇ ਅੱਜ ਤੁਹਾਨੂੰ ਰਾਹੀਂ ਮੈਂ ਇੱਕ ਮੈਸੇਜ ਜਿਹੜਾ ਸਰਕਾਰ ਨੂੰ ਤੇ ਖਾਸ ਕਰਕੇ ਸੀਐਮ ਸਾਹਿਬ ਨੂੰ ਅਪੀਲ ਕਰਨੀ ਚਾਹੁੰਦਾ ਕਿ ਇੰਟਰਵੀਨ ਕਰਕੇ ਇਸ ਮਸਲੇ ਨੂੰ ਰੁਕਵਾਓ ਤਾਂ ਕਿ ਇਹ ਅਦਾਰਾ ਬਚਾਇਆ ਜਾ ਸਕੇ।
ਕੋਰਟ ਦੇ ਵਿੱਚ ਮੁਲਾਜ਼ਮ ਗਏ ਨੇ?
ਮੁਲਾਜ਼ਮ ਜਥੇਬੰਦੀ ਗਈ ਹੈ।
ਮੁਲਾਜ਼ਮ ਇਹਨਾਂ ਨੇ ਕੀ ਮੰਗ ਕੀਤੀ ਹੈ?
ਇਹਨਾਂ ਨੇ ਮੰਗ ਕੀਤੀ ਸਾਡੇ ਪੈਸੇ ਦੀ ਲੁੱਟ ਨਾ ਹੋਵੇ, ਵੀ ਸਾਡੇ ਪੈਸੇ ਨਾ ਲੁੱਟੇ ਜਾਣ, ਪਰ ਜਿਹੜੇ ਪਹਿਲਾਂ ਵਾਲੇ ਉਹ ਵੀ ਵਾਪਸ ਕੀਤੇ ਜਾਣ। ਦੇਖੋ, ਤੁਸੀਂ ਜਿਹੜੀ ਗ੍ਰਾਂਟ ਤੁਹਾਨੂੰ ਮਿਲ ਗਈ, ਆਪਾਂ ਇਨਵੈਸਟ ਕਰਤੀ ਕਿਸੇ, ਉਹ ਗ੍ਰਾਂਟ ਦੀ ਜਗ੍ਹਾ ਤੁਸੀਂ ਜੇ ਮੇਰੀ ਕੋਈ ਐਫਡੀਆਰ ਪਈ ਉਹ ਲੈ ਲਓ। ਸਰਕਾਰਾਂ ਮਦਦ ਵਾਸਤੇ ਨਹੀਂ, ਸਰਕਾਰਾਂ ਖੋਹਣ ਵਾਸਤੇ ਹੁੰਦੀਆਂ ਨੇ।
ਗੱਲ ਇਹ ਜਿਹੜਾ ਹੈ ਨਾ ਕਿ ਸਰਕਾਰ ਉਸ ਅਦਾਰੇ ਨੂੰ ਗ੍ਰਾਂਟ ਦਿੰਦੀ ਹੈ ਕਿ ਅਸੀਂ ਤੁਹਾਡੀ ਮਦਦ ਕਰਦੇ ਆ, ਤੇ ਲੇਕਿਨ ਮਦਦ ਮੁੜ ਕੇ ਵਾਪਸ ਲੈ ਲਵੇ।
ਇਹਦੇ ਨਾਲ ਸਮਾਲ ਸਕੇਲ ਇੰਡਸਟਰੀ ਜਿਹੜੀ ਹੈਗੀ ਆ, ਉਹ ਵੀ ਪ੍ਰਭਾਵਿਤ ਹੋਊਗੀ ਜੀ?
ਟੋਟਲੀ ਹੋਊਗੀ ਯਾਰ। ਤੁਹਾਡੇ ਜਿਹੜੇ ਫੋਕਲ ਪੁਆਇੰਟ ਡਿਵੈਲਪਮੈਂਟ ਕਿੱਥੋਂ ਹੋਊਗੀ? ਤੁਹਾਡੇ ਰੋਡ ਨੇ, ਤੁਹਾਡਾ ਬਿਜਲੀ ਦਾ ਸਿਸਟਮ ਹੈ, ਜਿਹੜਾ ਇਨਫਰਾਸਟ੍ਰਕਚਰ ਜਿੰਨਾ ਵੀ ਹੈਗਾ, ਉਹ ਸਾਰਾ ਪ੍ਰਭਾਵਿਤ ਹੋਊਗਾ ਇਹਦੇ ਨਾਲ।
ਕਿੰਨੇ ਕਿੰਨੇ ਮੁਲਾਜ਼ਮ ਸੀਗੇ ਜੀ?
ਹਾਂਜੀ।
ਪੈਸੇ ਕਿੰਨੇ ਨੇ?
250 ਕਰੋੜ ਤਾਂ ਪਹਿਲਾਂ ਲੈ ਕੇ ਆਲਰੇਡੀ, 250 ਹੋਰ ਲੈਣ ਨੂੰ ਫਿਰਦੇ ਨੇ।
ਕਿੰਨੇ ਕੁ ਮੁਲਾਜ਼ਮ ਨੇ ਜੀ ਇੱਥੇ?
700 ਦੇ ਕਰੀਬ ਮੁਲਾਜ਼ਮ।
700 ਦੇ ਕਰੀਬ ਮੁਲਾਜ਼ਮ ਹੈ। ਤੇ ਹੁਣ ਤੁਹਾਨੂੰ ਬਾਕੀ ਗੱਲ ਇਹ ਆਪਣੀ ਪੂਰੇ ਵੇਰਵਾ ਸਮਝਾਉਣਗੇ ਜਿਹੜੇ ਇਹਨਾਂ ਦੇ ਸਪੋਕਸਮੈਨ ਨੇ। ਦੱਸੋ ਭਾਈ।
ਕੋਈ ਸਵਾਲ?
ਨਾਂ ਦੱਸ ਦਿਓ ਜੀ ਪਹਿਲਾਂ ਆਪਣਾ।
ਮੈਂ ਬਲਵੰਤ ਸਿੰਘ, ਮੀਤ ਪ੍ਰਧਾਨ, PSIC staff association. ਪਹਿਲੀ ਗੱਲ ਤਾਂ ਅਸੀਂ ਜਿੰਨੇ ਵੀ ਪੱਤਰਕਾਰ ਸਾਥੀ ਆਏ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਇਹ ਸਾਡੀ ਆਵਾਜ਼ ਹੈ, ਪੰਜਾਬ ਦੇ ਜਿਹੜੇ ਕੋਨੇ-ਕੋਨੇ ਤੱਕ ਜਿਹੜਾ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਪਹੁੰਚਾਈ ਜਾਵੇ। ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਸਾਡਾ ਕਾਰਪੋਰੇਸ਼ਨ ਆ, ਉਹਦਾ ਨਾਮ ਹੈਗਾ ਪੰਜਾਬ ਲਘੂ ਉਦਯੋਗ ਅਤੇ ਨਿਰਯਾਤ ਨਿਗਮ। ਇਹ ਜਿਹੜਾ ਇੰਡਸਟਰੀ ਤੇ ਕਮਰਸ ਵਿਭਾਗ ਆ, ਉਹਦੀ ਰੀੜ੍ਹ ਦੀ ਹੱਡੀ ਹੈ। ਪੰਜਾਬ ਦੇ ਵਿੱਚ ਲਗਭਗ 52 53 ਜਿਹੜੇ ਫੋਕਲ ਪੁਆਇੰਟ ਹੈ, ਜਿਹੜੇ ਇੰਡਸਟਰੀਆਂ ਚੱਲ ਰਹੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ। PSIC ਦਾ ਕੰਮ ਹੈ ਉੱਥੇ ਪ੍ਰੋਪਰ ਮੇਨਟੇਨੈਂਸ, ਨਵੀਆਂ ਜ਼ਮੀਨਾਂ ਅਕਵਾਇਰ ਕਰਕੇ ਉੱਥੇ ਫੋਕਲ ਪੁਆਇੰਟ ਕੱਟਣੇ। ਕੁਛ ਏਰੀਆ ਰੈਜ਼ੀਡੈਂਸ਼ੀਅਲ ਵੀ ਹੁੰਦਾ, ਕਮਰਸ਼ੀਅਲ ਵੀ ਹੁੰਦਾ। ਉਹ 'ਚੋਂ ਕੀ ਹੁੰਦਾ ਹੈ ਵੀ ਜਿੰਨੇ ਹੀ ਪਲਾਟਾਂ ਤੋਂ ਇਨਕਮ ਹੁੰਦੀ ਹੈ, ਸਰਕਾਰ ਸਮੇਂ-ਸਮੇਂ ਤੇ ਉਹਦੇ ਵਾਸਤੇ ਇਨਵੈਸਟਮੈਂਟ ਕਰਦੀ ਹੈ ਡਿਵੈਲਪਮੈਂਟ ਵਾਸਤੇ। ਜਦੋਂ ਕੋਈ ਫੋਕਲ ਪੁਆਇੰਟ ਦੀ ਜ਼ਮੀਨ ਅਕਵਾਇਰ ਹੋ ਜਾਂਦੀ ਹੈ, ਸਰਕਾਰ ਫੋਕਲ ਪੁਆਇੰਟਾਂ ਦੀ ਡਿਵੈਲਪਮੈਂਟ ਤੇ ਸਮੇਂ-ਸਮੇਂ ਤੇ ਵੱਖ-ਵੱਖ ਸਰਕਾਰਾਂ ਗ੍ਰਾਂਟ ਮੁਹੱਈਆ ਕਰਾਉਂਦੀਆਂ ਰਹੀਆਂ ਨੇ। ਪਰ ਪਿੱਛੇ ਜੇ ਮੈਂ ਦੱਸਣਾ ਚਾਹੁੰਦਾ ਵੀ 7/8/2025 ਨੂੰ ਸਰਕਾਰ ਵੱਲੋਂ, ਮੈਂ ਜਿਹੜੀ ਸਟਾਰਟਿੰਗ ਹੈ ਉਹ ਦੱਸ ਰਿਹਾਗਾ, ਇੱਕ ਪੱਤਰ ਜਾਰੀ ਕੀਤਾ ਜਾਂਦਾ ਜਿਹਦੇ ਵਿੱਚ 1441 ਕਰੋੜ ਰੁਪਈਆ ਪੰਜਾਬ ਦੇ ਵੱਖ-ਵੱਖ ਬੋਰਡ ਤੇ ਕਾਰਪੋਰੇਸ਼ਨਾਂ ਤੋਂ ਸਿੱਧੇ ਆਰਡਰ ਕਰ ਦਿੱਤੇ ਜਾਂਦੇ ਆ ਵੀ ਜਿਹੜਾ ਤੁਹਾਡੇ ਕੋਲ ਸਰਪਲਸ ਪੈਸਾ ਪਿਆ, ਉਹ ਪੰਜਾਬ ਦੇ ਵਿੱਤ ਵਿਭਾਗ ਦੇ ਵਿੱਚ, ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾ ਦਿਓ। ਪਰ ਜਿਹੜੀ ਸਾਡੀ ਐਸੋਸੀਏਸ਼ਨ ਹੈ, ਲਗਾਤਾਰ ਕਾਰਪੋਰੇਸ਼ਨ ਦੇ ਹਿੱਤ ਵਾਸਤੇ ਤੇ ਮੁਲਾਜ਼ਮਾਂ ਦੇ ਹਿੱਤ ਵਾਸਤੇ ਸੰਘਰਸ਼ ਕਰਦੀ ਆਈ ਹੈ। ਉਸੇ ਸਮੇਂ ਤੋਂ ਹੀ ਅਸੀਂ ਲਗਾਤਾਰ 3 ਦਿਨ ਸੰਘਰਸ਼ ਕੀਤਾ ਤੇ ਅਸੀਂ ਜਿਹੜਾ ਤੁਰੰਤ ਡਿਸੀਜਨ ਲੈ ਕੇ ਅਸੀਂ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਈ। ਰਿਟ ਪਾਉਣ ਤੋਂ ਬਾਅਦ ਜਦੋਂ ਅਸੀਂ ਸੰਘਰਸ਼ ਕਰਿਆ ਤਾਂ 20/8/25 ਨੂੰ ਸਰਕਾਰ ਨੇ ਇੱਕ ਜਿਹੜਾ 500 ਕਰੋੜ ਦੀ ਮੰਗ ਹੈ, ਇਸ ਪੱਤਰ ਰਾਹੀਂ 7/8/25 ਰਾਹੀਂ ਪੰਜਾਬ ਲਘੂ ਉਦਯੋਗ ਅਤੇ ਨਿਰਯਾਤ ਨਿਗਮ ਤੋਂ 500 ਕਰੋੜ ਦੀ ਮੰਗ ਕਰੀ ਗਈ ਸੀ। ਪਰ ਸੰਘਰਸ਼ ਨੂੰ ਦੇਖਦੇ ਤੇ ਹਾਈ ਕੋਰਟ ਦੇ ਜਦੋਂ ਅਸੀਂ ਰੁਖ ਕਰਿਆ, ਕੋਰਟ ਕੇਸ ਕਰਿਆ, ਤਾਂ ਸਰਕਾਰ ਨੇ 20/8/25 ਨੂੰ ਇੱਕ ਸਪੈਸ਼ਲ ਪੱਤਰ ਵਿੱਤ ਵਿਭਾਗ ਵੱਲੋਂ ਜਾਰੀ ਹੋਇਆ ਵੀ PSIC ਤੋਂ ਜਿਹੜੇ 500 ਕਰੋੜ ਦੀ ਮੰਗ ਕੀਤੀ ਗਈ ਸੀ, ਉਹ ਇਸ ਤੋਂ ਬਾਅਦ ਨਹੀਂ ਲਿਆ ਜਾਊਗਾ। ਜਿਹੜੀ ਉਹੀ ਸਰਕਾਰ ਨੇ ਚਿੱਠੀ ਆ ਕੋਰਟ ਕੇਸ ਦੇ ਵਿੱਚ ਦੇਤੀ, ਉੱਥੇ ਦਾਖਲ ਕਰਤੀ ਵੀ ਅਸੀਂ ਇਹਨਾਂ ਤੋਂ ਪੈਸਾ ਇਸ ਤੋਂ ਬਾਅਦ ਨਹੀਂ ਮੰਗਦੇ। ਪਰ ਸਰਕਾਰ ਨੇ ਨਵੇਂ ਹੱਥਕੰਡੇ ਅਪਣਾਉਂਦੇ ਹੋਏ, ਨਵਾਂ ਤਰੀਕਾ ਲੱਭਦੇ ਹੋਏ, ਮੈਂ ਦੱਸਣਾ ਚਾਹੁੰਦਾ ਵੀ ਆਪਾਂ ਸਾਰੇ ਪੰਜਾਬ ਦੇ ਨਾਲ ਜੁੜੇ ਹੋਏ ਆ, ਆਪਾਂ ਨੂੰ ਸਰਕਾਰ ਦੇ ਵਿੱਚ ਸਿਸਟਮ ਕੀ ਆ ਉਹਦੇ ਬਾਰੇ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਕੋਈ ਵੀ ਸਰਕਾਰ ਹੋਵੇ ਪੰਜਾਬ ਦੇ ਵਿੱਚ ਜਿਹੜੀ ਰਾਜ ਕਰਦੀ ਹੈ, ਮੰਨ ਲਓ ਜੇ ਆਪਾਂ ਕੋਈ ਪਿੰਡ ਦੀ ਪੰਚਾਇਤ ਹੈ, ਕੋਈ ਪਿੰਡ ਦੀ ਪੰਚਾਇਤ ਨੂੰ ਧਰਮਸ਼ਾਲਾ ਵਾਸਤੇ 3 ਲੱਖ ਦੀ ਗ੍ਰਾਂਟ ਦਿੱਤੀ ਵੀ ਤੁਸੀਂ ਤਿੰਨ ਕਮਰੇ ਬਣਾ ਲਓ, ਜਿਹੜੀ ਇਸ ਤੋਂ ਬਾਅਦ ਸਰਕਾਰ ਆਊਗੀ, ਕੀ ਉਹ 3 ਲੱਖ ਰੁਪਈਆ ਪਿੰਡ ਦੀ ਪੰਚਾਇਤ ਤੋਂ ਜਿਹੜਾ ਪੈਸਾ ਖਰਚ ਹੋ ਗਿਆ ਉਹਦੀ ਮੰਗ ਕਰ ਸਕਦੀ ਹੈ?
ਸਰਕਾਰ ਨੇ, ਵੱਖ-ਵੱਖ ਸਰਕਾਰਾਂ ਨੇ ਜਿਹੜੀ 2019-20 ਤੋਂ ਲੈ ਕੇ ਹੁਣ ਤੱਕ ਜਿਹੜੀ ਫੋਕਲ ਪੁਆਇੰਟਾਂ ਦੀ ਡਿਵੈਲਪਮੈਂਟ ਵਾਸਤੇ ਗ੍ਰਾਂਟ ਦਿੱਤੀ ਸੀ, ਜਿਹਨੂੰ ਨਿਗਮ ਆਲਰੇਡੀ ਵਰਤ ਚੁੱਕਿਆ ਹੈ ਪੰਜਾਬ ਦੇ ਲੋਕਾਂ ਦੇ, ਇੰਡਸਟਰੀਲਿਸਟਾਂ ਦੇ ਹਿੱਤਾਂ ਵਾਸਤੇ, ਫੋਕਲ ਪੁਆਇੰਟਾਂ ਦੀ ਡਿਵੈਲਪਮੈਂਟ ਵਾਸਤੇ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਦੇ ਵਿੱਚ। ਜੇ ਫੈਕਟਰੀਆਂ ਚੱਲਣਗੀਆਂ ਤਾਂ ਜਿਹੜਾ ਪੰਜਾਬ ਦਾ ਰੁਜ਼ਗਾਰ ਹੈ ਜਿਹੜਾ ਨੌਜਵਾਨਾਂ ਨੂੰ ਤਾਂ ਹੀ ਮਿਲੂਗਾ। ਪਰ ਸਰਕਾਰ ਨੇ ਕੀ ਕਰਿਆ, ਨਵਾਂ ਤਰੀਕਾ ਲੱਭਦੇ ਹੋਏ ਜਿਹੜੀ 25/9/25 ਨੂੰ ਇੱਕ BOD ਦੀ ਮੀਟਿੰਗ ਰੱਖ ਲਈ ਵੀ ਜਿੰਨਾ ਵੀ ਗ੍ਰਾਂਟ ਏਡ ਦਾ 2019-20 ਤੋਂ ਲੈ ਕੇ ਹੁਣ ਤੱਕ ਦਾ ਪੈਸਾ ਹੈ, ਉਹ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਕਰਾਉਣਾ। 25 ਤਰੀਕ ਦੀ ਮੀਟਿੰਗ ਰੱਖੀ ਗਈ, 24 ਤਰੀਕ ਨੂੰ, ਇੱਕ ਦਿਨ ਪਹਿਲਾਂ ਉਹ ਮੀਟਿੰਗ ਪੋਸਟਪੋਨ ਕਰਤੀ। ਨਵੀਂ ਮੀਟਿੰਗ ਦੀ ਡੇਟ ਹੈ ਜਿਹੜੀ ਉਹ 26 ਤਰੀਕ ਨੂੰ ਰੱਖੀ ਗਈ। ਸਵੇਰੀ ਚਿੱਠੀ ਜਾਰੀ ਹੁੰਦੀ ਹੈ ਵੀ ਅੱਜ BOD ਦੀ ਮੀਟਿੰਗ ਹੈ, 11:30 ਵਜੇ ਦਾ ਟਾਈਮ ਰੱਖਿਆ ਜਾਂਦਾ ਹੈ। ਹਾਲਾਂਕਿ 7 ਦਿਨ ਪਹਿਲਾਂ ਜਿਹੜੀ BOD ਦੀ ਜਿਹੜੀ ਮੀਟਿੰਗ ਹੈ ਉਹਦੀ ਡੇਟ ਰੱਖਣੀ ਹੁੰਦੀ ਹੈ। ਜਿਹੜੇ ਏਜੰਡੇ ਹੁੰਦੇ ਆ BOD ਦੇ, ਉਹ ਜਿੰਨੇ ਵੀ ਕੁਛ ਇਹਦੇ ਵਿੱਚ ਸਰਕਾਰ ਦੇ ਸਿਆਸੀ ਮੈਂਬਰ ਹੁੰਦੇ ਆ, ਕੁਛ ਅਫਸਰ ਹੁੰਦੇ ਆ, IAS ਜਿਹੜੀ ਉੱਚ ਅਫਸਰ ਹੈ, ਲੌਬੀ ਆ, ਉਹ ਹੁੰਦੀ ਹੈ, ਉਹਨਾਂ ਕੋਲੇ ਏਜੰਡੇ ਪਹੁੰਚਾਉਣੇ ਹੁੰਦੇ ਆ, ਉਹਨਾਂ ਨੇ ਪੜ੍ਹਨੇ ਹੁੰਦੇ ਆ। ਉਸ ਤੋਂ ਬਾਅਦ ਮੀਟਿੰਗ ਦਾ 7 ਤੋਂ ਲੈ ਕੇ 10 ਦਿਨਾਂ ਦਾ ਟਾਈਮ ਹੁੰਦਾ। ਪਰ ਇੱਕ ਦਿਨ ਦੇ ਵਿੱਚ ਹੀ ਸਵੇਰੇ 9:30 ਵਜੇ ਚਿੱਠੀ ਇਸ਼ੂ ਹੁੰਦੀ ਹੈ, 11:30 ਵਜੇ ਮੀਟਿੰਗ ਰੱਖੀ ਜਾਂਦੀ ਹੈ, ਕੋਈ ਕਿਸੇ ਨੂੰ ਏਜੰਡਾ ਨਹੀਂ ਪੜ੍ਹਾਇਆ ਜਾਂਦਾ। ਚੁੱਪ ਕਰਕੇ ਜਿਹੜਾ ਇਹ 243 ਕਰੋੜ ਦਾ ਜਿਹੜਾ ਏਜੰਡਾ ਉਹ ਲਿਜਾਇਆ ਜਾਂਦਾ ਹੈ। ਸਾਰੇ ਮੈਂਬਰਾਂ ਤੋਂ ਸਾਈਨ ਕਰਾ ਕੇ ਸੇਮ ਡੇ ਪ੍ਰੋਸੀਡਿੰਗਾਂ ਜਾਰੀ ਕਰਕੇ ਉਸੇ ਦਿਨ ਹੀ ਜਿਹੜਾ 243 ਕਰੋੜ ਰੁਪਈਆ ਸਰਕਾਰ ਦੇ ਜਿਹੜਾ ਖਾਤੇ ਦੇ ਵਿੱਚ ਹੈ ਉਹ ਜਮ੍ਹਾਂ ਕਰਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਇਹ ਮੀਟਿੰਗ ਹੋਈ ਹੈ 26 ਵਾਲੀ, ਇਸ ਤੋਂ ਪਹਿਲਾਂ ਜਿਹੜਾ ਸਾਡਾ ਜਨਰਲ ਸਕੱਤਰ ਹੈ, ਜਦੋਂ ਅਸੀਂ ਸੰਘਰਸ਼ ਕਰਿਆ, ਕਿਉਂਕਿ ਸਰਕਾਰ ਨੂੰ ਜਿਹੜਾ ਵੀ ਮੁਲਾਜ਼ਮ ਸੰਘਰਸ਼ ਕਰਦਾ ਹੈ, ਜਿਹੜਾ ਵੀ ਆਗੂ ਬੋਲਦਾ ਹੈ, ਜਿਹੜੀ ਪਾਰਟੀ ਕਹਿੰਦੀ ਸੀ ਵੀ ਅਸੀਂ ਲੋਕਤੰਤਰ ਨਾਲ ਜੁੜੇ ਹੋਏ ਹਾਂ, ਵੀ ਲੋਕਤੰਤਰ ਦੇ ਵਿੱਚ ਬੋਲਣ ਦਾ ਹੱਕ ਹੈ, ਸਾਡੇ ਜਨਰਲ ਸਕੱਤਰ ਹੈ ਜਿਹੜਾ ਤਾਰਾ ਸਿੰਘ, ਇਹ ਮੀਟਿੰਗ ਰੱਖਣ ਤੋਂ ਪਹਿਲਾਂ 15/9 ਨੂੰ ਉਹਦੀ ਜਿਹੜੀ ਬਦਲੀ ਹੈ ਹੈੱਡ ਆਫਿਸ ਤੋਂ ਚੱਕ ਕੇ ਲੁਧਿਆਣੇ ਕਰ ਦਿੱਤੀ ਗਈ ਵੀ ਜਿਹੜਾ ਮੁਲਾਜ਼ਮਾਂ ਦਾ ਸੰਘਰਸ਼ ਆ ਉਹਨੂੰ ਦਬਾਇਆ ਜਾ ਸਕੇ। ਉਹਨੂੰ ਟ੍ਰਾਂਸਫਰ ਕਰਨ ਤੋਂ ਬਾਅਦ ਮੀਟਿੰਗ ਰੱਖੀ ਗਈ, ਪੈਸਾ ਟ੍ਰਾਂਸਫਰ ਕਰਿਆ ਗਿਆ। ਅਸੀਂ ਦੁਬਾਰੇ ਸੰਘਰਸ਼ ਕਰਿਆ ਤੇ ਅਸੀਂ ਡਬਲ ਬੈਂਚ ਤੇ ਜਿਹੜਾ ਕੇਸ ਹੈ ਉਹ ਪਾਇਆ ਗਿਆ। ਉਹਦੇ ਵਿੱਚ ਜਿੰਨੇ ਵੀ IAS ਅਫਸਰ ਨੇ ਜਾਂ BOD ਦਾ ਚਾਹੇ ਭਾਵੇਂ ਚੇਅਰਮੈਨ ਹੋਵੇ, ਭਾਵੇਂ ਵਾਈਸ ਚੇਅਰਮੈਨ ਹੋਵੇ, ਉਹ ਸਾਰਿਆਂ ਨੂੰ ਅਸੀਂ ਪਾਰਟੀ ਬਣਾਇਆ। ਇਸ ਗੱਲ ਦੀ ਵੀ ਜਿਹੜੀ ਖਿਝ ਹੈ ਉਹ ਮੈਨੇਜਮੈਂਟ ਨੂੰ ਪੂਰੀ ਹੋਈ ਹੋਈ ਹੈ। ਡਬਲ ਬੈਂਚ ਤੇ ਕੇਸ ਹੈ ਤੇ ਕੱਲ੍ਹ ਨੂੰ ਕੇਸ ਲੱਗਿਆ ਹੋਇਆ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਅਪੀਲ ਕਰਦੇ ਹਾਂ ਵੀ ਪੰਜਾਬ ਦੇ ਵੱਖ-ਵੱਖ ਜਿਹੜੇ ਇਨਸਾਫ ਪਸੰਦ ਲੋਕ ਹੈ, ਜਿਹੜੇ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਜਿਹੜੇ ਅਦਾਰੇ ਆ ਉਹ ਜਿਉਂਦੇ ਰਹਿਣ। ਪਹਿਲਾਂ ਤਾਂ ਹੁੰਦਾ ਸੀ ਵੀ ਜਿਹੜਾ ਮਰਿਆ ਹੋਇਆ ਅਦਾਰਾ ਸਰਕਾਰ ਉਹਨੂੰ ਮਾਰਦੀ ਹੁੰਦੀ, ਪਰ ਹੁਣ ਜਿਹੜੇ ਜਿਉਂਦੇ ਅਦਾਰੇ ਆ, ਜਿਹੜੇ ਚੜ੍ਹਦੀ ਕਲਾ ਵਾਲੇ ਅਦਾਰੇ ਆ, ਸਰਕਾਰ ਉਹਨਾਂ ਨੂੰ ਮਾਰਨ ਤੇ ਲੱਗੀ ਹੋਈ ਹੈ। 700 ਮੁਲਾਜ਼ਮਾਂ ਦਾ ਪਰਿਵਾਰ ਹੈ, 250 ਕਰੋੜ ਚਲਿਆ ਗਿਆ। ਜੇ 250 ਕਰੋੜ ਸਰਕਾਰ ਹੋਰ ਲੈ ਜਾਂਦੀ ਹੈ ਤਾਂ ਜਿਹੜੇ ਸਾਡੇ ਪਰਿਵਾਰ ਆ ਉਹ ਰੁਲਣਗੇ, ਮੁਲਾਜ਼ਮ ਸੜਕਾਂ ਤੇ ਰੁਲਣਗੇ। ਮੈਂ ਤੁਹਾਡੇ ਰਾਹੀਂ ਇਹ ਅਪੀਲ ਕਰਦਾ ਵੀ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾ ਕੇ ਜਿਹੜਾ 243 ਕਰੋੜ ਜਾਰੀ ਕੀਤਾ ਗਿਆ, ਉਹਨੂੰ ਵਾਪਸ PSIEC ਦੇ ਖਾਤੇ ਵਿੱਚ ਲਿਆਂਦਾ ਜਾਵੇ, ਤਾਂ ਜੋ ਜੋ 700 ਪਰਿਵਾਰ ਹੈ ਉਹਦਾ ਰੁਜ਼ਗਾਰ ਬਚ ਸਕੇ। ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਜਿਹੜੀ ਉਹਨੂੰ ਸਹੂਲਤ ਮਿਲਦੀ ਹੈ ਮੇਨਟੇਨੈਂਸ ਦੀ, ਡਿਵੈਲਪਮੈਂਟ ਦੀ, ਨਵੇਂ ਫੋਕਲ ਪੁਆਇੰਟਾਂ ਦੀ ਉਸਾਰੀ ਦੀ, ਉਹ ਜਿਹੜਾ ਵਧੀਆ ਤਰੀਕੇ ਨਾਲ ਸਾਡਾ ਜਿਹੜਾ ਅਦਾਰਾ ਹੈ ਵੀ ਪੰਜਾਬ ਲਘੂ ਉਦਯੋਗ ਅਤੇ ਨਿਰਯਾਤ ਨਿਗਮ, ਉਹ ਚੱਲ ਸਕੇ।